ਕੱਟ ਕਰ ਸੁੱਟਦੀ ਆ ਵੱਡੇ ਵੱਡੇ, ਕੱਟ ਕਰ ਸੁੱਟਦੀ ਆ ਵੱਡੇ ਵੱਡੇ, ਕੱਟ ਕਰ ਸੁੱਟਦੀ ਆ ਵੱਡੇ ਵੱਡੇ। ਧੱਕ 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 ਤੋਪਾਂ ਚੱਲੀਆਂ ਬਈ, ਪਟ ਪਟ ਸੂਰਮੇ ਜ਼ਮੀਨ ਉੱਤੇ ਖਟਕ ਖਟਕ ਤੇ ਘੰਟਾ ਉੱਤੇ ਖਲੀਆਂ, ਝਟਕ ਝਟਕ ਝਟਕਾ ਨਾਲ ਬੈਰੀਆਂ ਦੇ ਅਟਕ।
ਆ ਤਿਆਰੀ ਕਰ ਲਓ ਯੁੱਧ ਦੀ, ਜਦੋਂ ਨਗਾਰੇ ਤੇ ਚੋਟ ਵੱਜੇ ਯੁੱਧ ਸ਼ੁਰੂ ਹੋ ਜਾਏਗਾ। ਜਾ ਰਹੇ ਨੇ ਗੁਰਮੁਖ, ਇਕੱਠਿਆਂ ਨਹੀਂ ਬੋਲਣਾ। ਇਹ ਗੁਰਮੁਖ ਇਧਰੋਂ ਵਾਹੇ ਕਹਿਣਗੇ, ਤੁਸੀਂ ਆਪ ਦਾ ਬਚਾਅ ਕਰਕੇ ਖੱਬੇ ਪਾਸੇ ਜਾਂ ਸੱਜੇ ਪਾਸੇ ਗੁਰੂ ਦੇ ਆਵਾਜ਼ ਦੇਣਗੇ। ਕਰੋ ਸ਼ੁਰੂ।
ਊਠਤ ਬੈਠਤ ਸੋਵਤ ਜਾਗਤ ਸਦਾ ਸਦਾ ਹਰ ਧਿਆਈਐ। ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਸਦਾ ਸਦਾ ਉਸ ਸੱਚ ਨੂੰ ਧਿਆਉਣਾ ਚਾਹੀਦਾ ਹੈ। ਕਿਵੇਂ? ਉੱਠਦਿਆਂ ਵੀ, ਬਹਿੰਦਿਆਂ ਵੀ, ਸੌਂਦਿਆਂ ਵੀ, ਜਾਗਦਿਆਂ ਵੀ। ਇਹ ਇਹ ਕਿਹੋ ਜਿਹਾ ਧਿਆਉਣਾ ਹੈ? ਉੱਠਦਿਆਂ ਬਹਿੰਦਿਆਂ ਤਾਂ ਬੰਦਾ ਧਿਆ ਲਵੇ, ਜਾਗਦਿਆਂ ਹੋਇਆਂ ਵੀ ਧਿਆ ਸਕਦਾ ਹੈ, ਸੁੱਤਿਆਂ ਹੋਇਆਂ ਕਿਵੇਂ ਧਿਆ ਸਕਦਾ ਹੈ? ਊਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦਕਾ। ਬਸ ਨਾਮ ਦੇ ਨੁਕਤੇ ਨੂੰ ਜੇ ਗੁਰੂ ਗ੍ਰੰਥ ਸਾਹਿਬ ਚੋਂ ਸਮਝ ਲਈਏ, ਸੌਂਦਿਆਂ ਵੀ ਜਪਿਆ ਜਾ ਸਕਦਾ ਹੈ। ਕਹੋ ਨਾਨਕ ਹਰ ਭਜ ਮਨਾ ਜੇ ਬਿਧ ਜਲ ਕਉ ਮੀਨ। ਜਿਵੇਂ ਮੱਛੀ ਪਾਣੀ ਨੂੰ ਸਿਮਰਦੀ ਮਨਾ ਤੂੰ ਐਵੇਂ ਸਿਮਰ। ਗੁਰੂ ਤੇਗ ਬਹਾਦਰ ਸਾਹਿਬ ਸਮਝਾ ਰਹੇ ਨੇ, ਐਵੇਂ ਸਿਮਰ ਜਿਵੇਂ ਮੱਛੀ ਪਾਣੀ ਨੂੰ ਸਿਮਰਦੀ ਹੈ। ਤੇ ਮੈਂ ਇੰਨਾ ਕੁ ਨੁਕਤਾ ਦੱਸਦਾ ਜਾਵਾਂ, ਮੱਛੀ ਨਾ ਤਾਂ ਸਮਾਧੀ ਲਾਉਂਦੀ ਹੈ, ਨਾ ਮੱਛੀ ਮਾਲਾ ਫੇਰਦੀ ਹੈ, ਨਾ ਮੱਛੀ ਮੱਛੀ ਯੋਗਾ ਕਰਦੀ ਹੈ ਤੇ ਨਾ ਹੀ ਮੱਛੀ ਭੋਰੇ 'ਚ ਬੈਠਦੀ ਹੈ। ਹੁਣ ਤੁਸੀਂ ਆਪ ਖਿਆਲ ਕਰ ਲਓ, ਉਦਾਹਰਣ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਹੈ ਤੇ ਸਾਨੂੰ ਦੱਸੇ ਮੱਛੀ ਦੀ ਉਦਾਹਰਣ ਵਰਤ ਕੇ, ਕਹੋ ਨਾਨਕ ਹਰ ਭਜ ਮਨਾ ਜੇ ਬਿਧ ਜਲ ਕੋ ਮੀਨ। ਉਹਨੇ ਜੀਵਨ, ਪਾਣੀ ਉਸ ਦਾ ਜੀਵਨ ਹੈ। ਹਜ਼ੂਰ ਕਹਿੰਦੇ ਰੱਬ ਦੇ ਗੁਣਾਂ ਨੂੰ ਜੀਵਨ ਬਣਾ। ਇਹ ਹੈ ਜਪਣਾ, ਇਹ ਹੈ ਸਿਮਰਨਾ, ਇਹ ਹੈ ਨਾਮ ਸਿਮਰਨ ਕਰਨਾ, ਇਹ ਉਹਦੀ ਇਬਾਦਤ, ਉਹਦੀ ਭਗਤੀ ਕਰਨਾ।
ਮਨ ਮਹਿ ਰਾਮ ਨਾਮਾ ਜਾਪ, ਮਨ ਮਹਿ ਰਾਮ ਨਾਮਾ ਜਾਪ।